ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਹੈ, ਕਿਸ ਬਾਰੇ ਕਰ ਰਹੇ ਹੋ ਤੁਸੀਂ?
ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਚੋਰੀ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ। ਸਾਡੀ ਇੱਕ ਟੀਮ ਜਿਹੜੀ ਏਐਸਆਈ ਦਰਸ਼ਨਦੀਪ ਸਿੰਘ ਦੀ ਅਗਵਾਈ 'ਚ ਕੰਮ ਕਰ ਰਹੀ ਸੀ, ਉਹਨੇ ਇੱਕ ਲੱਖੀ ਨਾਂ ਦਾ ਬੰਦਾ ਜਿਹੜਾ ਜੈ ਨਗਰ ਦਾ ਰਹਿਣ ਵਾਲਾ, ਇੱਕ ਵਿਨੋਦ ਕੁਮਾਰ ਜਿਹੜਾ ਨੇਪਾਲ ਦਾ ਰਹਿਣ ਵਾਲਾ, ਇਹਨਾਂ ਨੂੰ ਐਲ ਈ ਡੀ ਅਤੇ ਕਾਫੀ ਸਮਾਨ ਜਿਹੜਾ ਹੈਗਾ ਬਰਾਮਦ ਕਰਾਇਆ ਇਹਨਾਂ ਤੋਂ। ਇਹਨਾਂ ਨੇ ਇੱਕ ਵਿਨੋਦ ਕੁਮਾਰ ਪੁੱਤਰ ਨਿਰੰਜਨ ਦਾਸ ਵਾਸੀ ਦੀਪ ਨਗਰ ਜਿਹੜਾ ਸੁੰਦਰ ਨਗਰ, ਉੱਥੇ ਚੌਵੀ ਪੱਚੀ ਦੀ ਦਰਮਿਆਨੀ ਰਾਤ ਨੂੰ ਇੱਕ ਕੋਠੀ ਤੋੜੀ ਸੀਗੀ।
ਜੀ, ਬਾਬਾ ਦੀਪ ਸਿੰਘ ਨਗਰ,
ਉਹ ਆਪਣਾ ਤੀਰਥ ਯਾਤਰਾ 'ਤੇ ਗਏ ਹੋਏ ਸੀਗੇ। ਪਿੱਛੋਂ ਇਹਨਾਂ ਨੂੰ ਸ਼ੋਅ ਮਿਲੀ ਵੀ ਇਹ ਕੋਠੀ ਬੰਦ ਪਈ ਆ ਅਤੇ ਉਹ ਕੋਠੀ ਦੇ ਵਿੱਚ ਵੜ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਹ ਕੋਠੀ ਦੇ ਵਿੱਚੋਂ ਇਹ ਐਲ ਈ ਡੀ ਅਤੇ ਕੁਛ ਕਾਫੀ ਸਮਾਨ ਵਗੈਰਾ ਚੋਰੀ ਕਰਕੇ ਲੈ ਗਏ ਸੀ। ਇੱਕ ਉਹਨਾਂ ਦੇ ਬੂਟ ਚੋਰੀ ਕਰਕੇ ਲੈ ਗਏ ਸੀ ਜਵਾਕ ਦੇ। ਉਹ ਬੂਟਾਂ ਤੋਂ ਹੀ ਅਸੀਂ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਅਤੇ ਹੁਣ ਅੱਜ ਇਹਨਾਂ ਨੂੰ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕਾਫੀ ਇਹਨਾਂ ਕੋਲੋਂ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ।
ਸਰ, ਜਿਹੜਾ ਤੁਸੀਂ ਬੋਲੇ ਬੂਟਾਂ ਤੋਂ ਇਹ ਉਹ ਕੀਤਾ, ਇਹਨਾਂ ਨੂੰ ਪਛਾਣਿਆ, ਸਰ ਇਹ ਕਿਵੇਂ ਪਛਾਣਿਆ ਗਿਆ ਬੂਟਾਂ ਨੂੰ? ਕਿਤੇ ਵੇਚਣ ਗਏ ਸੀ, ਕੀ ਕਰਿਆ ਉਹਨਾਂ ਬੂਟਾਂ ਦਾ?
ਨਹੀਂ, ਇਹ ਜੀ ਅੰਡਰਬ੍ਰਿਜ ਕੋਲੇ ਸਾਡੇ ਨਾਕੇ 'ਤੇ ਮਤਲਬ ਰੁਕੇ ਸੀਗੇ। ਜਿਹੜੀ ਇਹਨਾਂ ਨੇ ਬੂਟ ਸੀਗੇ ਉਹ ਥੋੜ੍ਹਾ ਜਿਹਾ ਅੱਡ ਤਰੀਕੇ ਨਾਲ, ਜਿੱਦਾਂ ਉਹ ਕਾਫੀ ਮਹਿੰਗੇ ਬੂਟ ਸੀਗੇ, ਉਹ ਪਾਏ ਹੋਏ ਸੀਗੇ। ਜਿਨ੍ਹਾਂ ਨੂੰ ਬੂ- ਬੂਟਾਂ ਬਾਰੇ ਪੁੱਛਿਆ ਗਿਆ ਅਤੇ ਜਿਹੜਾ ਤਸੱਲੀ ਜਵਾਬ ਨਹੀਂ ਦਿੱਤਾ ਅਤੇ ਅਸੀਂ ਉਹਨਾਂ ਨੂੰ ਫੋਟੋ ਭੇਜ ਕੇ ਘਰਦਿਆਂ ਨੂੰ ਬੂ- ਬੂਟ ਆਇਡੈਂਟੀਫਾਈ ਕਰਾਏ ਅਤੇ ਉਹ ਕਹਿੰਦੇ ਸਾਡੇ ਹੀ ਆ। ਫਿਰ ਅਸੀਂ ਉਹਨਾਂ ਨੂੰ ਇੱਥੋਂ ਮਤਲਬ ਅਰੈਸਟ ਕੀਤਾ।
ਕੋਈ ਸੋਨੇ ਦੇ ਗਹਿਣੇ ਵੀ ਬਰਾਮਦ ਹੋਏ ਉਹਨਾਂ ਤੋਂ?
ਹਾਂਜੀ, ਸੋਨੇ ਦੇ ਗਹਿਣੇ ਵੀ ਉਹਨਾਂ ਦੇ ਕਾਫੀ ਘਰੋਂ ਲੈ ਗਏ ਸੀਗੇ ਇਹ। ਉਹ ਵੀ ਅਸੀਂ ਰਿਮਾਂਡ ਦੌਰਾਨ ਸਾਰਾ ਤੁਹਾਡੇ ਸਾਹਮਣੇ ਲਿਆਵਾਂਗੇ, ਉਹ ਵੀ ਬਰਾਮਦ ਕਰਾਵਾਂਗੇ।
Thank you ਜੀ। ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਹੈ, ਕਿਸ ਬਾਰੇ ਕਰ ਰਹੇ ਹੋ ਤੁਸੀਂ?
ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਚੋਰੀ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ। ਸਾਡੀ ਇੱਕ ਟੀਮ ਜਿਹੜੀ ਏਐਸਆਈ ਦਰਸ਼ਨਦੀਪ ਸਿੰਘ ਦੀ ਅਗਵਾਈ 'ਚ ਕੰਮ ਕਰ ਰਹੀ ਸੀ, ਉਹਨੇ ਇੱਕ ਲੱਖੀ ਨਾਂ ਦਾ ਬੰਦਾ ਜਿਹੜਾ ਜੈ ਨਗਰ ਦਾ ਰਹਿਣ, ਇੱਕ ਵਿਨੋਦ ਕੁਮਾਰ ਜਿਹੜਾ ਨੇਪਾਲ ਦਾ ਰਹਿਣ ਵਾਲਾ, ਇਹਨਾਂ ਨੂੰ ਐਲ ਈ ਡੀ ਅਤੇ ਕਾਫੀ ਸਮਾਨ ਜਿਹੜਾ ਹੈਗਾ ਬਰਾਮਦ ਕਰਾਇਆ ਇਹਨਾਂ ਤੋਂ। ਇਹਨਾਂ ਨੇ ਇੱਕ ਵਿਨੋਦ ਕੁਮਾਰ ਪੁੱਤਰ ਨਿਰੰਜਨ ਦਾਸ ਵਾਸੀ ਦੀਪ ਨਗਰ ਜਿਹੜਾ ਸੁੰਦਰ।